ਪਿਛਲੀਆਂ ਸਰਕਾਰਾਂ ਦੀ ਗੱਲਬਾਤ ਕਰ ਲਈਏ, ਭਾਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਨੂੰ ਹੱਥ ਦੇ ਵਿੱਚ ਫੜ ਕੇ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ, ਜਾਂ ਫਿਰ ਅਕਾਲੀ ਸਰਕਾਰ ਤੇ ਭਾਜਪਾ ਸਰਕਾਰ ਸੀ ਜਦੋਂ ਪੰਜਾਬ ਦੇ ਵਿੱਚ, ਤਾਂ ਉਹਨਾਂ ਨੇ ਵੀ ਨਸ਼ਾ ਮੁਕਤ ਦੀ ਮੁਹਿੰਮ ਚਲਾਈ ਸੀ। ਵਧੀਆ ਕੰਮ ਸੀ ਸਾਰੀਆਂ ਸਰਕਾਰਾਂ ਦਾ। ਪਰ ਇੱਥੇ ਨਾ ਗੱਲ ਇਹ ਸਮਝ ਨਹੀਂ ਲੱਗਦੀ ਕਿ ਸਰਕਾਰਾਂ ਦੀ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਅੱਜ ਦੀ ਸਰਕਾਰ ਦੀ ਗੱਲ ਕਰ ਲਈਏ, ਪਿਛਲੀ ਸਰਕਾਰਾਂ ਦੀ ਜਿਹੜਾ ਨਸ਼ਾ ਮੁਕਤ ਪੰਜਾਬ ਦੀ ਗੱਲ ਕਰ ਲਈਏ, ਇਸ ਦੀ ਪਰਿਭਾਸ਼ਾ ਕੀ ਹੈ? ਆਖਰਕਾਰ ਇਸ ਪਰਿਭਾਸ਼ਾ ਦੇ ਵਿੱਚੋਂ ਸ਼ਰਾਬ ਗਾਇਬ ਕਿਉਂ ਹੈ? ਜਿਸ ਤਰ੍ਹਾਂ ਆਪਾਂ ਨੇ ਹੁਣ ਦੇਖਿਆ ਇਸ ਸਰਕਾਰ ਦੇ ਮੌਜੂਦਗੀ ਦੇ ਵਿੱਚ ਵੀ ਸੰਗਰੂਰ ਦੇ ਵਿੱਚ ਪਹਿਲਾਂ ਘਟਨਾ ਵਾਪਰੀ ਸੀ ਜ਼ਹਿਰੀਲੀ ਸ਼ਰਾਬ ਦੇ ਨਾਲ, ਜਾਂ ਫਿਰ ਕਹਿ ਲਈਏ ਜਿਹੜੀ ਹੁਣ ਤਾਜ਼ੀ ਅੰਮ੍ਰਿਤਸਰ ਮਜੀਠੀਆ ਦੇ ਹਲਕੇ ਦੇ ਵਿੱਚ ਜੋ ਕੁਝ ਘਟਨਾ ਵਾਪਰੀ ਹੈ, ਤਕਰੀਬਨ 25 ਤੋਂ ਵੱਧ ਉੱਥੇ ਮੌਤਾਂ ਹੋ ਚੁੱਕੀਆਂ ਨੇ। ਇਸੇ ਤਰ੍ਹਾਂ ਕਾਂਗਰਸ ਸਰਕਾਰ ਦੇ ਸਮੇਂ ਵੀ ਜਿਹੜਾ ਇਹ ਇੱਕ ਘਟਨਾ ਵਾਪਰੀ ਸੀ, ਉਹ ਤਰਨਤਾਰਨ ਦੇ ਇਲਾਕੇ ਦੇ ਵਿੱਚ, ਹੋਰ ਇਲਾਕਿਆਂ ਦੇ ਵਿੱਚ, ਉਸਦੇ ਜਿਹੜੇ ਤਾਰ ਸੀ ਘਨੌਰ ਹਲਕੇ ਦੇ ਨਾਲ ਵੀ ਜੁੜੇ ਸੀ। ਇਸ ਤਰ੍ਹਾਂ ਵੱਖੋ ਵੱਖ ਥਾਵਾਂ ਦੇ ਉੱਤੇ ਜ਼ਹਿਰੀਲੀ ਸ਼ਰਾਬ ਦਾ ਮਸਲਾ ਸਾਹਮਣੇ ਆਉਂਦਾ ਗਿਆ। ਇਹ ਤਾਂ ਸੀ ਜ਼ਹਿਰੀਲੀ ਸ਼ਰਾਬ ਦਾ, ਪਰ ਉਸ ਤੋਂ ਬਿਨਾਂ ਸ਼ਰਾਬ ਦੇ ਕਰਕੇ ਕਿਤਨੇ ਪਰਿਵਾਰ ਨੇ ਜਿਹੜੇ ਮਤਲਬ ਕਹਿ ਲਈਏ ਆਪਾਂ ਕਲੇਸ਼ ਪੈ ਰਹੇ ਨੇ, ਐਕਸੀਡੈਂਟ ਹੋ ਰਹੇ ਨੇ, ਜਿਹਦੇ ਕਰਕੇ ਝਗੜੇ ਹੋ ਰਹੇ ਨੇ, ਕਿੰਨਾ ਕੁਝ ਹੈ ਸ਼ਰਾਬ ਦੇ ਕਰਕੇ। ਇੱਥੇ ਗੱਲ ਇਹੀ ਸਾਹਮਣੇ ਆਉਂਦੀ ਹੈ ਕਿ ਸਰਕਾਰ ਦੇ ਵੱਲੋਂ ਜਿਹੜੀ ਨਸ਼ਾ ਮੁਕਤ ਦੀ ਪਰਿਭਾਸ਼ਾ ਕੀ ਹੈ, ਇਹ ਇੱਥੇ ਸਮਝਣਾ ਬੇਹੱਦ ਖਾਸ ਹੈ ਕਿ ਉਹਦੇ ਵਿੱਚ ਸ਼ਰਾਬ ਕਿਉਂ ਗਾਇਬ ਹੈ, ਕਿਉਂਕਿ ਸਰਕਾਰ ਨੂੰ ਉਸ ਤੋਂ ਆਮਦਨ ਹੁੰਦੀ ਹੈ। ਸ਼ਰਾਬ ਨੂੰ ਜੇ ਅੱਜ ਪਾਸੇ ਕਰ ਦਈਏ ਤਾਂ ਸਰਕਾਰ, ਪੰਜਾਬ ਸਰਕਾਰ ਦੀ ਜਿਹੜੀ ਆਰਥਿਕ ਵਿਵਸਥਾ, ਜਿਹੜੀ ਪਹਿਲਾਂ ਹੀ ਆਰਥਿਕ ਵਿਵਸਥਾ ਇੱਕ ਡਾਵਾਂਡੋਲ ਹੋਈ ਪਈ ਹੈ, ਕਰਜ਼ਾ ਤਕਰੀਬਨ 4 ਲੱਖ ਕਰੋੜ ਦੇ ਲਗਭਗ ਪਹੁੰਚ ਚੁੱਕਿਆ। ਸਰਕਾਰ ਤਾਂ ਪਹਿਲਾਂ ਕਰਜ਼ੇ ਦੇ ਵਿੱਚ ਡੁੱਬੀ ਹੋਈ ਹੈ ਤੇ ਦੂਜੇ ਪਾਸੇ ਇਸ ਦੇ ਵਿੱਚੋਂ ਸਰਕਾਰ ਇਹ ਵੀ ਗੱਲ ਕਰਦੀ ਹੈ ਵੀ ਅਸੀਂ ਪਿਛਲੇ ਵਾਰ ਇੰਨੇ ਦੀ ਸ਼ਰਾਬ ਵੇਚੀ ਹੈ, ਇਸ ਸਾਲ ਦੇ ਵਿੱਚ ਅਸੀਂ ਇੰਨੇ ਹਜ਼ਾਰ ਕਰੋੜ ਦੀ ਸ਼ਰਾਬ ਵੇਚਣ ਦਾ ਸਾਡਾ ਟੀਚਾ ਹੈ। ਇਹ ਇੱਥੇ ਸਮਝ ਨਹੀਂ ਲੱਗਦੀ ਕਿ ਕੀ ਇੱਥੇ ਸ਼ਰਾਬ ਦੀ ਜਿਹੜੀ ਪਰਿਭਾਸ਼ਾ ਹੈ ਉਹ ਬਦਲ ਕਿਉਂ ਜਾਂਦੀ ਹੈ। ਦੇਖੋ, ਪਿੰਡਾਂ ਦੇ ਵਿੱਚ ਇੱਕ ਗੱਲ ਹੋਰ ਕੀਤੀ ਹੈ ਨਾ, ਅਸੀਂ ਪਿੰਡ ਨਸ਼ਾ ਮੁਕਤ ਕਰਾਂਗੇ ਪੰਜਾਬ ਦੇ। ਉਹ ਭਾਈ ਤੁਸੀਂ ਨਸ਼ਾ ਮੁਕਤ ਪੰਜਾਬ ਕਰੋਗੇ ਮਾਨ ਸਾਹਿਬ, ਤੁਸੀਂ ਕਿਹੜੇ ਹਿਸਾਬ ਤੇ ਕਰੋਗੇ, ਉਹਦੇ ਵਿੱਚ ਪਰਿਭਾਸ਼ਾ ਕੀ ਹੋਵੇ? ਪਹਿਲਾਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਨਸ਼ਾ ਮੁਕਤ ਪਿੰਡ ਕਰਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਦਿਓ ਕਿ ਤੁਹਾਡੀ ਨਸ਼ਾ ਮੁਕਤ ਪੰਜਾਬ ਦੀ ਜਿਹੜੀ ਪਰਿਭਾਸ਼ਾ ਕੀ ਹੈ, ਨਸ਼ੇ ਦੀ ਪਰਿਭਾਸ਼ਾ ਕੀ ਹੈ। ਅਸਲ ਦੇ ਵਿੱਚ ਉਹਦੇ ਵਿੱਚ ਸ਼ਰਾਬ ਹੈਗੀ ਹੈ, ਉਹਦੇ ਵਿੱਚ ਜਰਦਾ ਹੈਗਾ, ਉਹਦੇ ਵਿੱਚ ਜਿਹੜੇ ਬਾਕੀ ਹੋਰ ਛੋਟੇ-ਮੋਟੇ ਨਸ਼ੇ ਨੇ ਉਹ ਹੈਗੇ ਨੇ, ਜਾਂ ਫਿਰ ਸਿਰਫ ਵੱਡੇ ਨਸ਼ੇ ਨੇ, ਜਾਂ ਫਿਰ ਜੇ ਕਹੇ ਸਿੰਥੈਟਿਕ ਨਸ਼ੇ ਨੇ, ਸਿਰਫ ਉਹੀ ਨੇ। ਹੁਣ ਕਿਤੇ ਨਾ ਕਿਤੇ ਰਾਜਾ ਵੜਿੰਗ ਇਸ ਮਸਲੇ ਨੂੰ ਲੈ ਕੇ ਖੁੱਲ੍ਹੇ ਦਿਲ ਦੇ ਨਾਲ ਕਹਿ ਲਈਏ ਵੀ ਆਵਾਜ਼ ਜ਼ਰੂਰ ਚੱਕ ਰਹੇ ਨੇ। ਪਹਿਲਾਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੀ ਗੱਲ ਕਰ ਲਈਏ, ਹਰਮੀਤ ਸਿੰਘ ਪਠਾਨ ਮਾਜਰਾ ਦੀ ਗੱਲ ਕਰ ਲਈਏ, ਉਹਨਾਂ ਵੀ ਵਿਧਾਨ ਸਭਾ ਦੇ ਵਿੱਚ ਗੱਲ ਚੱਕੀ ਸੀ। ਹੋਰ ਵੀ ਵਿਧਾਇਕ ਨੇ ਜਿਹੜੇ ਵੱਖੋ ਵੱਖ ਪਾਰਟੀਆਂ ਦੇ, ਉਹ ਇਸ ਮਸਲੇ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਚੱਕਦੇ ਨੇ ਵੀ ਇਹ ਰਵਾਇਤੀ ਨਸ਼ੇ ਨੂੰ ਦੀ ਖੁੱਲ੍ਹ ਹੋਣੀ ਚਾਹੀਦੀ ਹੈ ਜੇਕਰ ਪੰਜਾਬ ਦੇ ਵਿੱਚ ਸਿੰਥੈਟਿਕ ਨਸ਼ਾ ਖਤਮ ਕਰਨਾ। 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ਾ ਖਤਮ ਕਰਨ ਦੀ ਗੱਲ ਕਹੀ ਸੀ। ਫਿਰ 2022 ਦੇ ਵਿੱਚ ਅਰਵਿੰਦ ਕੇਜਰੀਵਾਲ ਨੇ, ਮੁੱਖ ਮੰਤਰੀ bhagwant mann ਨੇ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ। ਕੀ ਹੁਣ 2027 ਦੇ ਵਿੱਚ ਪੰਜਾਬ ਕਾਂਗਰਸ ਇਹ ਵਾਅਦਾ ਕਰਨ ਜਾ ਰਹੀ ਹੈ ਕਿ ਅਸੀਂ ਭੁੱਕੀ ਪੰਜਾਬ ਦੇ ਵਿੱਚ ਉਸ ਨੂੰ ਖੁੱਲ੍ਹ ਦੇਵਾਂਗੇ, ਉਹਦੀ ਵਕਾਲਤ ਕਰਾਂਗੇ। ਕੀ ਇਹ ਚੋਣ ਮੁੱਦਾ ਹੁਣ 2027 ਦੇ ਵਿੱਚ ਆਵੇਗਾ? ਕਿਉਂਕਿ ਅੱਜ ਪੰਜਾਬ ਦੇ ਵਿੱਚ ਹੋਰ ਅਨੇਕਾਂ ਮੁੱਦੇ ਨੇ, ਕਿਸਾਨੀ ਦੇ ਮੁੱਦੇ ਨੇ, ਲੋਕ ਪੱਖੀ ਮੁੱਦੇ ਨੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੇ, ਹੋਰ ਬਥੇਰੇ ਮੁੱਦੇ ਨੇ, ਪਰ ਉਹਨਾਂ ਦੇ ਵਿੱਚ ਸਭ ਤੋਂ ਅਹਿਮ ਮੁੱਦਾ ਇਹ ਅੱਜ ਪੰਜਾਬ ਦੀ ਨੌਜਵਾਨੀ ਬਚਾਉਣ ਦੇ ਲਈ ਜਿੱਥੇ ਪ੍ਰਵਾਸ ਬਾਹਰ ਨੂੰ ਜਾ ਰਿਹਾ, ਉੱਥੇ ਪੰਜਾਬ ਦੇ ਵਿੱਚ ਵੀ ਨੌਜਵਾਨੀ ਦਾ ਜਿਹੜਾ ਨਸ਼ੇ ਦੇ ਨਾਲ ਕਤਲ ਹੋ ਰਿਹਾ, ਜਾਂ ਕਹਿ ਲਈਏ ਆਪਾਂ ਕਤਲ ਹੀ ਕਹਾਂਗੇ, ਜਿਹੜਾ ਲਗਾ ਰਹੇ ਨੇ ਉਹ ਕਤਲ ਹੀ ਕਰ ਰਹੇ ਨੇ ਪੰਜਾਬ ਦੇ ਨੌਜਵਾਨਾਂ ਦਾ। ਹੁਣ ਕੀ ਰਾਜਾ ਵੜਿੰਗ ਹੋਰਾਂ ਦਾ ਜਿਹੜਾ ਬਿਆਨ ਸੀ ਕਿ ਇਸ ਨੂੰ ਅਸੀਂ 2027 ਦੀਆਂ ਚੋਣ ਪ੍ਰਚਾਰਾਂ ਦੇ ਵਿੱਚ ਜਾਂ ਫਿਰ ਚੋਣ ਮੈਨੀਫੈਸਟੋ ਦੇ ਵਿੱਚ ਦੇਖਣ ਨੂੰ ਕਾਂਗਰਸ ਦੇ ਵੱਲੋਂ ਮਿਲੇਗਾ? ਕੀ ਕਾਂਗਰਸ ਹੁਣ ਇਹ ਪੈਂਤੜਾ ਖੇਡੇਗੀ? ਕਿਉਂਕਿ ਪੰਜਾਬ ਦੇ ਵਿੱਚ ਹੁਣ 2027 ਤੋਂ ਪਹਿਲਾਂ ਹੋਰ ਅਨੇਕਾਂ ਤਰ੍ਹਾਂ ਦੇ ਪੈਂਤੜੇ ਖੇਲੇ ਜਾਣੇ। ਹੋ ਸਕਦਾ ਤਾਂ ਕੁਝ ਪਾਰਟੀਆਂ ਪੰਜਾਬ ਦੇ ਕਰਜ਼ੇ ਨੂੰ ਲੈ ਕੇ, ਪੰਜਾਬ ਦੇ ਕਰਜ਼ੇ ਦੀ ਮਾਫੀ ਨੂੰ ਲੈ ਕੇ ਵੀ ਇਸ ਮਸਲੇ ਦੇ ਉੱਤੇ ਪੱਤਾ ਖੇਡ ਸਕਦੀਆਂ ਨੇ ਪੰਜਾਬ ਦੇ ਵਿੱਚ ਕੁਝ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV Punjab ਤੇ ਮੈਂ ਹਾਂ ਅਗਵੀਰ ਸਿੰਘ ਤੇ ਅਸੀਂ ਅੱਜ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਬਾਰੇ। ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਮਨਦੀਪ ਸਿੰਘ ਬੱਲੋਪੁਰ। ਮਨਦੀਪ ਜੀ, ਤੁਸੀਂ ਕਿਵੇਂ ਵੇਖਦੇ ਹੋ ਸਰਕਾਰ ਦੁਆਰਾ ਚਲਾਈ ਗਈ ਇਸ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਬਾਰੇ?
ਜੀ ਅਗਮ, ਦੇਖੋ ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਕੀਤੀ ਗਈ ਹੈ, ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਇਸ ਮੁਹਿੰਮ ਦੇ ਤਹਿਤ ਹੀ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਜਿਹੜੇ ਤਸਕਰ ਸੀ ਜਾਂ ਫਿਰ ਨਸ਼ੇ ਦੇ ਮਾਮਲੇ ਨਾਲ ਸੰਬੰਧਿਤ ਕੁਝ ਮਾਮਲੇ ਸਾਹਮਣੇ ਆਏ ਸੀ, ਤਾਂ ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਬੁਲਡੋਜ਼ਰ ਵੀ ਚਲਾਏ ਗਏ ਸੀ, ਜਿਸ ਨੂੰ ਲੈ ਕੇ ਸਰਕਾਰ ਸੁਰਖੀਆਂ ਦੇ ਵਿੱਚ ਜ਼ਰੂਰ ਆਈ ਹੈ ਕਿ ਸਰਕਾਰ ਦੇ ਯਤਨ ਨੇ ਜਿਹੜੇ ਬਈ ਉਹ ਇਹ ਕੀਤੇ ਜਾ ਰਹੇ ਨੇ ਕਿ ਵੀ ਸੱਚਮੁੱਚ ਹੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਰਕਾਰ ਦੇ ਵੱਲੋਂ ਜੋ ਕੁਝ 2022 ਦੀਆਂ ਚੋਣਾਂ ਦੇ ਵੇਲੇ ਵਾਅਦਾ ਕੀਤਾ ਗਿਆ ਸੀ, ਉਸੇ ਤਹਿਤ ਅੱਜ ਫਿਰ ਸਰਕਾਰ ਕਿਤੇ ਨਾ ਕਿਤੇ ਉਸੇ ਰੋਹ ਦੇ ਵਿੱਚ ਜ਼ਰੂਰ ਦਿਖਾਈ ਦੇ ਰਹੀ ਹੈ ਕਿ ਉਹ ਹੋ ਸਕਦਾ ਕਿ 27 ਤੋਂ ਪਹਿਲਾਂ ਸੱਚਮੁੱਚ ਹੀ ਨਸ਼ਾ ਖਤਮ ਕਰ ਦੇਵੇ। ਇਸੇ ਤਰ੍ਹਾਂ ਜੇਕਰ ਆਪਾਂ ਮਾਨ ਸਰਕਾਰ ਦੀ ਗੱਲਬਾਤ ਕਰਨ ਤੋਂ ਪਹਿਲਾਂ ਪਿਛਲੀਆਂ ਸਰਕਾਰਾਂ ਦੀ ਗੱਲਬਾਤ ਕਰ ਲਈਏ, ਭਾਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਨੂੰ ਹੱਥ ਦੇ ਵਿੱਚ ਫੜ ਕੇ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ, ਜਾਂ ਫਿਰ ਅਕਾਲੀ ਸਰਕਾਰ ਤੇ ਭਾਜਪਾ ਸਰਕਾਰ ਸੀ ਜਦੋਂ ਪੰਜਾਬ ਦੇ ਵਿੱਚ, ਤਾਂ ਉਹਨਾਂ ਨੇ ਵੀ ਨਸ਼ਾ ਮੁਕਤ ਦੀ ਮੁਹਿੰਮ ਚਲਾਈ ਸੀ। ਵਧੀਆ ਕੰਮ ਸੀ ਸਾਰੀਆਂ ਸਰਕਾਰਾਂ ਦਾ, ਪਰ ਇੱਥੇ ਨਾ ਗੱਲ ਇਹ ਸਮਝ ਨਹੀਂ ਲੱਗਦੀ ਕਿ ਸਰਕਾਰਾਂ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅੱਜ ਦੀ ਸਰਕਾਰ ਦੀ ਗੱਲ ਕਰ ਲਈਏ, ਪਿਛਲੀ ਸਰਕਾਰਾਂ ਦੀ ਜਿਹੜਾ ਨਸ਼ਾ ਮੁਕਤ ਪੰਜਾਬ ਦੀ ਗੱਲ ਕਰ ਲਈਏ, ਇਸ ਦੀ ਪਰਿਭਾਸ਼ਾ ਕੀ ਹੈ? ਆਖਰਕਾਰ ਇਸ ਪਰਿਭਾਸ਼ਾ ਦੇ ਵਿੱਚੋਂ ਸ਼ਰਾਬ ਗਾਇਬ ਕਿਉਂ ਹੈ?
ਕਿਉਂਕਿ ਨਸ਼ੇ ਮੁਕਤ ਪੰਜਾਬ ਦੀ ਪਰਿਭਾਸ਼ਾ ਦੇ ਵਿੱਚ ਕੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਸ਼ਰਾਬ ਹੈ, ਜਿਸ ਤਰ੍ਹਾਂ ਆਪਾਂ ਨੇ ਹੁਣ ਦੇਖਿਆ ਇਸ ਸਰਕਾਰ ਦੇ ਮੌਜੂਦਗੀ ਦੇ ਵਿੱਚ ਵੀ ਸੰਗਰੂਰ ਦੇ ਵਿੱਚ ਪਹਿਲਾਂ ਘਟਨਾ ਵਾਪਰੀ ਸੀ ਜ਼ਹਿਰੀਲੀ ਸ਼ਰਾਬ ਦੇ ਨਾਲ, ਜਾਂ ਫਿਰ ਕਹਿ ਲਈਏ ਜਿਹੜੀ ਹੁਣ ਤਾਜ਼ੀ ਅੰਮ੍ਰਿਤਸਰ ਮਜੀਠੀਆ ਦੇ ਹਲਕੇ ਦੇ ਵਿੱਚ ਜੋ ਕੁਝ ਘਟਨਾ ਵਾਪਰੀ ਹੈ, ਤਕਰੀਬਨ 25 ਤੋਂ ਵੱਧ ਉੱਥੇ ਮੌਤਾਂ ਹੋ ਚੁੱਕੀਆਂ ਨੇ। ਇਸੇ ਤਰ੍ਹਾਂ ਕਾਂਗਰਸ ਸਰਕਾਰ ਦੇ ਸਮੇਂ ਵੀ ਜਿਹੜਾ ਇਹ ਇੱਕ ਘਟਨਾ ਵਾਪਰੀ ਸੀ, ਉਹ ਤਰਨਤਾਰਨ ਦੇ ਇਲਾਕੇ ਦੇ ਵਿੱਚ, ਹੋਰ ਇਲਾਕਿਆਂ ਦੇ ਵਿੱਚ, ਉਸਦੇ ਜਿਹੜੇ ਤਾਰ ਸੀ ਘਨੌਰ ਹਲਕੇ ਦੇ ਨਾਲ ਵੀ ਜੁੜੇ ਸੀ। ਇਸ ਤਰ੍ਹਾਂ ਵੱਖੋ ਵੱਖ ਥਾਵਾਂ ਦੇ ਉੱਤੇ ਜ਼ਹਿਰੀਲੀ ਸ਼ਰਾਬ ਦਾ ਮਸਲਾ ਸਾਹਮਣੇ ਆਉਂਦਾ ਗਿਆ। ਇਹ ਤਾਂ ਸੀ ਜ਼ਹਿਰੀਲੀ ਸ਼ਰਾਬ ਦਾ, ਪਰ ਉਸ ਤੋਂ ਬਿਨਾਂ ਸ਼ਰਾਬ ਦੇ ਕਰਕੇ ਕਿਤਨੇ ਪਰਿਵਾਰ ਨੇ ਜਿਹੜੇ ਮਤਲਬ ਕਹਿ ਲਈਏ ਆਪਾਂ ਕਲੇਸ਼ ਪੈ ਰਹੇ ਨੇ, ਐਕਸੀਡੈਂਟ ਹੋ ਰਹੇ ਨੇ, ਜਿਹਦੇ ਕਰਕੇ ਝਗੜੇ ਹੋ ਰਹੇ ਨੇ, ਕਿੰਨਾ ਕੁਝ ਹੈ ਸ਼ਰਾਬ ਦੇ ਕਰਕੇ। ਇੱਥੇ ਗੱਲ ਇਹੀ ਸਾਹਮਣੇ ਆਉਂਦੀ ਹੈ ਕਿ ਸਰਕਾਰ ਦੇ ਵੱਲੋਂ ਜਿਹੜੀ ਨਸ਼ਾ ਮੁਕਤ ਦੀ ਪਰਿਭਾਸ਼ਾ ਕੀ ਹੈ, ਇਹ ਇੱਥੇ ਸਮਝਣਾ ਬੇਹੱਦ ਖਾਸ ਹੈ ਕਿ ਉਹਦੇ ਵਿੱਚ ਸ਼ਰਾਬ ਕਿਉਂ ਗਾਇਬ ਹੈ, ਕਿਉਂਕਿ ਸਰਕਾਰ ਨੂੰ ਉਸ ਤੋਂ ਆਮਦਨ ਹੁੰਦੀ ਹੈ। ਸ਼ਰਾਬ ਨੂੰ ਜੇ ਅੱਜ ਪਾਸੇ ਕਰ ਦਈਏ ਤਾਂ ਸਰਕਾਰ, ਪੰਜਾਬ ਸਰਕਾਰ ਦੀ ਜਿਹੜੀ ਆਰਥਿਕ ਵਿਵਸਥਾ, ਜਿਹੜੀ ਪਹਿਲਾਂ ਹੀ ਆਰਥਿਕ ਵਿਵਸਥਾ ਇੱਕ ਡਾਵਾਂਡੋਲ ਹੋਈ ਪਈ ਹੈ, ਕਰਜ਼ਾ ਤਕਰੀਬਨ 4 ਲੱਖ ਕਰੋੜ ਦੇ ਲਗਭਗ ਪਹੁੰਚ ਚੁੱਕਿਆ, 3.75 ਲੱਖ ਤਾਂ ਪਹਿਲਾਂ ਹੈ ਹੀ ਸੀ, ਜੇ ਹੁਣ ਹੋਰ ਵਧਿਆ ਹੋਊਗਾ ਤਾਂ ਉਹ 3.75 ਲੱਖ ਕਰੋੜ ਤਾਂ ਲਗਭਗ ਹੈ ਹੀ ਹੈ, ਜਿਹੜਾ 31 ਦਸੰਬਰ ਤੱਕ ਸਾਹਮਣੇ ਆਇਆ ਸੀ। ਪਰ ਉਸ ਤੋਂ ਬਾਅਦ ਹੁਣ ਕਿੰਨਾ ਚੱਕਿਆ ਗਿਆ ਕਰਜ਼ਾ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਸਰਕਾਰ ਤਾਂ ਪਹਿਲਾਂ ਕਰਜ਼ੇ ਦੇ ਵਿੱਚ ਡੁੱਬੀ ਹੋਈ ਹੈ ਤੇ ਦੂਜੇ ਪਾਸੇ ਇਸ ਦੇ ਵਿੱਚੋਂ ਸਰਕਾਰ ਇਹ ਵੀ ਗੱਲ ਕਰਦੀ ਹੈ ਵੀ ਅਸੀਂ ਪਿਛਲੇ ਵਾਰ ਇੰਨੇ ਦੀ ਸ਼ਰਾਬ ਵੇਚੀ ਹੈ, ਇਸ ਸਾਲ ਦੇ ਵਿੱਚ ਅਸੀਂ ਇੰਨੇ ਹਜ਼ਾਰ ਕਰੋੜ ਦੀ ਸ਼ਰਾਬ ਵੇਚਣ ਦਾ ਸਾਡਾ ਟੀਚਾ ਹੈ। ਇਹ ਇੱਥੇ ਸਮਝ ਨਹੀਂ ਲੱਗਦੀ ਕਿ ਕੀ ਇੱਥੇ ਸ਼ਰਾਬ ਦੀ ਜਿਹੜੀ ਪਰਿਭਾਸ਼ਾ ਹੈ ਉਹ ਬਦਲ ਕਿਉਂ ਜਾਂਦੀ ਹੈ, ਉਹ ਨਸ਼ੇ ਦੇ ਵਿੱਚ ਨਹੀਂ ਆਉਂਦੀ। ਹੁਣ ਜੇਕਰ ਜਿਸ ਤਰ੍ਹਾਂ ਜ਼ਹਿਰੀਲੀ ਸ਼ਰਾਬ ਦੇ ਨਾਲ ਗੱਲਬਾਤ ਹੋਈ ਹੈ, ਹੁਣ ਦੇਖੋ ਪਿੰਡਾਂ ਦੇ ਵਿੱਚ ਇੱਕ ਗੱਲ ਹੋਰ ਕੀਤੀ ਹੈ ਨਾ, ਅਸੀਂ ਪਿੰਡ ਨਸ਼ਾ ਮੁਕਤ ਕਰਾਂਗੇ ਪੰਜਾਬ ਦੇ। ਉਹ ਭਾਈ ਤੁਸੀਂ ਨਸ਼ਾ ਮੁਕਤ ਪੰਜਾਬ ਕਰੋਗੇ ਮਾਨ ਸਾਹਿਬ, ਤੁਸੀਂ ਕਿਹੜੇ ਹਿਸਾਬ ਤੇ ਕਰੋਗੇ, ਉਹਦੇ ਵਿੱਚ ਪਰਿਭਾਸ਼ਾ ਕੀ ਹੋਵੇ? ਪਹਿਲਾਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਨਸ਼ਾ ਮੁਕਤ ਪਿੰਡ ਕਰਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਦਿਓ ਕਿ ਤੁਹਾਡੀ ਨਸ਼ਾ ਮੁਕਤ ਪੰਜਾਬ ਦੀ ਜਿਹੜੀ ਪਰਿਭਾਸ਼ਾ ਕੀ ਹੈ, ਨਸ਼ੇ ਦੀ ਪਰਿਭਾਸ਼ਾ ਕੀ ਹੈ। ਅਸਲ ਦੇ ਵਿੱਚ ਉਹਦੇ ਵਿੱਚ ਸ਼ਰਾਬ ਹੈਗੀ ਹੈ, ਉਹਦੇ ਵਿੱਚ ਜਰਦਾ ਹੈਗਾ, ਉਹਦੇ ਵਿੱਚ ਜਿਹੜੇ ਬਾਕੀ ਹੋਰ ਛੋਟੇ-ਮੋਟੇ ਨਸ਼ੇ ਨੇ ਉਹ ਹੈਗੇ ਨੇ, ਜਾਂ ਫਿਰ ਸਿਰਫ ਵੱਡੇ ਨਸ਼ੇ ਨੇ, ਜਾਂ ਫਿਰ ਜੇ ਕਹੇ ਸਿੰਥੈਟਿਕ ਨਸ਼ੇ ਨੇ, ਸਿਰਫ ਉਹੀ ਨੇ। ਉਹਦੇ ਵਿੱਚ ਕਾਰਨ ਕੀ ਨੇ? ਇੱਥੇ ਸਰਕਾਰ ਦਾ ਜਿਹੜਾ ਚਿਹਰਾ ਦੋਗਲਾ ਕਹਿ ਲਈਏ ਇਹਦੇ ਬਾਬਤ ਕਿ ਸਰਕਾਰ ਨਸ਼ੇ, ਕਿਉਂਕਿ ਸਰਕਾਰ ਦੇ ਲਈ ਸ਼ਰਾਬ ਗਲੇ ਦੀ ਹੱਡੀ ਬਣ ਚੁੱਕਿਆ, ਜੇ ਬੰਦ ਕਰਦੀ ਹੈ ਤਾਂ ਸਰਕਾਰ ਦੀ ਜਿਹੜੀ ਆਰਥਿਕ ਵਿਵਸਥਾ ਉਹ ਡਾਵਾਂਡੋਲ ਹੋ ਜਾਂਦੀ ਹੈ। ਹਾਂ, ਸਰਕਾਰ ਦੇ ਵੱਲੋਂ ਜੋ ਕੁਝ ਯਤਨ ਕੀਤੇ ਜਾ ਰਹੇ ਨੇ ਉਹ ਸ਼ਲਾਘਾਯੋਗ ਨੇ ਵੀ ਨਸ਼ਾ ਜਿਹੜਾ ਖਤਮ ਕੀਤਾ ਜਾ ਰਿਹਾ, ਪਰ ਇਸ ਨੂੰ ਛੋਟੇ ਲੈਵਲ ਤੱਕ ਜਿਹੜੇ ਛੋਟੇ ਤਸਕਰ ਨੇ ਜਾਂ ਫਿਰ ਪੀਣ ਵਾਲੇ ਨੇ ਉੱਥੇ ਤੱਕ ਸੀਮਿਤ ਨਾ ਰੱਖਿਆ ਜਾਵੇ, ਸਗੋਂ ਇਸ ਨੂੰ ਜਿੱਥੋਂ ਸਪਲਾਈ ਹੁੰਦਾ। ਹੁਣ ਦੇਖੋ ਜਿਸ ਤਰ੍ਹਾਂ ਡਰੋਨ ਰੋਕੇ ਗਏ ਨੇ ਜਿਸ ਤਰ੍ਹਾਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜਿਹੜੀ ਜੰਗ ਲੱਗੀ ਸੀ, ਜਿਸ ਹਿਸਾਬ ਦੇ ਨਾਲ ਡਰੋਨ ਡੇਗੇ ਗਏ ਨੇ, ਕਿ ਇਹੋ ਜਿਹਾ ਸਿਸਟਮ ਲਗਾ ਦੇਵੇ, ਕਿਉਂਕਿ ਹਮੇਸ਼ਾ ਇਹੀ ਗੱਲ ਕਹੀ ਜਾਂਦੀ ਹੈ ਕਿ ਪਾਕਿਸਤਾਨ ਭਾਰਤ ਦੇ ਵਿੱਚ ਨਸ਼ਾ ਭੇਜ ਰਿਹਾ ਤੇ ਹਰਿਆਣਾ ਕਹਿੰਦਾ ਵੀ ਜਿਹੜਾ ਪੰਜਾਬ ਹੈ, ਹਰਿਆਣਾ ਦੇ ਕਈ ਲੀਡਰ ਵੀ ਕਹਿੰਦੇ ਸੀ ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਲੱਗਿਆ, ਕਹਿੰਦੇ ਵੀ ਪੰਜਾਬ ਵਾਲੇ ਨਸ਼ਾ ਲੈ ਕੇ ਆਏ ਹਰਿਆਣੇ ਦੇ ਵਿੱਚ। ਤਾਂ ਕਰਕੇ ਕਿਤੇ ਨਾ ਕਿਤੇ ਜੇਕਰ ਜਿਹੜੇ ਡਰੋਨ ਦੇ ਰਾਹੀਂ ਸਰਕਾਰ ਕਹਿੰਦੀ ਹੈ ਵੀ ਚਿੱਟਾ ਆਉਂਦਾ, ਉਹ ਆਉਂਦਾ, ਜੇ ਡਰੋਨ ਵਾਲਾ ਕੋਈ ਸਿਸਟਮ ਇਹੋ ਜਿਹਾ ਲੱਗ ਜਾਵੇ ਕਿ ਉੱਧਰੋਂ ਇੱਧਰਲੇ ਪਾਸੇ ਕੋਈ ਡਰੋਨ ਪਾਰੋਂ ਨਾ ਕਰ ਸਕੇ, ਉਸ ਨੂੰ ਵੀ ਇਹਦੇ ਨਸ਼ਟ ਕਰ ਦਿੱਤਾ ਜਾਵੇ, ਕਿਉਂਕਿ ਇਹ ਵੀ ਵੱਡਾ ਇੱਕ ਵਿਸ਼ਾ ਸਰਕਾਰ ਦੇ ਲਈ। ਇਕੱਲਾ ਤੁਸੀਂ ਘਰ ਢਾਹ ਦੋਗੇ ਉਹਦੇ ਨਾਲ ਹੱਲ ਨਹੀਂ ਹੋਣਾ, ਕਿਉਂਕਿ ਜਿਸ ਤਰ੍ਹਾਂ ਹੁਣ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਲੰਬੇ ਸਮੇਂ ਤੋਂ ਸਵਾਲ ਉੱਠਦੇ ਆ ਰਹੇ ਨੇ, ਉਹਨਾਂ ਦੇ ਵਿੱਚ ਫੜੇ ਵੀ ਗਏ ਨੇ, ਭਾਵੇਂ ਥਾਰ ਵਾਲੀ ਕੁੜੀ ਦੀ ਗੱਲ ਕਰ ਲਈ ਜਾਂ ਫਿਰ ਹੋਰ ASI ਦੀ ਗੱਲ ਕਰ ਲਈ, ਕਈ SHO ਵੀ ਇਸ ਮਾਮਲੇ ਦੇ ਵਿੱਚ ਨਸ਼ੇ ਵੇਚਣ ਦੇ ਵਿੱਚ ਘਿਰੇ ਹੋਏ ਨੇ ਤੇ ਕੇਸਾਂ ਦੇ ਵਿੱਚ ਵੀ ਉਲਝੇ ਹੋਏ ਨੇ। ਤੇ ਹੁਣ ਬਾਬਤ ਇਸ ਤੇ ਗੱਲ ਇਹੀ ਚੱਲਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਨਸ਼ਾ, ਕੀ ਮਾਨ ਸਰਕਾਰ 2027 ਤੋਂ ਪਹਿਲਾਂ ਨਸ਼ਾ ਖਤਮ ਕਰਨ ਦੇ ਵਿੱਚ ਕਾਮਯਾਬ ਹੋਵੇਗੀ ਜਾਂ ਫਿਰ ਨਹੀਂ, ਇਹ ਵੱਡਾ ਸਵਾਲ ਹੈ। ਕਿਉਂਕਿ ਇਹ ਹੁਣ ਤੱਕ ਨਸ਼ਾ ਜੇ ਆਪਾਂ ਦੇਖੀ ਜਾਵੇ ਤਾਂ 22 ਦੇ ਵਿੱਚ ਵੀ ਇੱਕ ਚੋਣ ਮੁੱਦਾ ਬਣਿਆ ਸੀ, 17 ਦੇ ਵਿੱਚ ਵੀ ਚੋਣ ਮੁੱਦਾ ਬਣਿਆ ਸੀ। 17 ਦੇ ਵਿੱਚ ਉਹਦੇ ਆਧਾਰ ਦੇ ਉੱਤੇ ਸਰਕਾਰ ਕੈਪਟਨ ਅਮਰਿੰਦਰ ਸਿੰਘ ਨੇ ਬਣਾਈ ਸੀ, ਲੋਕਾਂ ਨੂੰ ਉਮੀਦ ਸੀ ਹਾਂ ਹੋ ਸਕਦਾ ਬਣਾ ਦੇਣਗੇ। ਤੇ ਦੂਜੇ ਪਾਸੇ ਜਿਹੜੀ ਗੱਲ ਹੁਣ 22 ਦੇ ਵਿੱਚ ਸੀ, ਉਹ ਇੱਕ 24 ਘੰਟਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਸੀ, ਉਸ ਨੂੰ ਲੈ ਕੇ ਜੋ ਕੁਝ ਹੁਣ ਮੁਹਿੰਮ ਕੀਤੀ ਜਾ ਰਹੀ ਹੈ, ਕੀ ਸੱਚਮੁੱਚ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ bhagwant mann, ਪੂਰੀ ਲੀਡਰਸ਼ਿਪ, 92 MLA ਕੀ ਪੰਜਾਬ ਦੇ ਵਿੱਚ ਨਸ਼ਾ ਮੁਕਤ ਖਤਮ ਕਰਕੇ ਉਹਨਾਂ ਪਿੰਡਾਂ ਦੇ ਵਿੱਚ 2027 ਦੇ ਦੀਆਂ ਚੋਣ ਪ੍ਰਚਾਰ ਕਰਨ ਜਾਣਗੇ ਜਿਹੜੇ ਪੰਜਾਬ ਦੇ ਨਸ਼ਾ ਮੁਕਤ ਪਿੰਡ ਹੋਣਗੇ? ਇਹ ਵੱਡਾ ਸਵਾਲ ਹੈ ਆਮ ਆਦਮੀ ਪਾਰਟੀ ਦੇ ਲਈ ਜੀ।
ਤੇ ਦੂਜੇ ਪਾਸੇ ਰਾਜਾ ਵੜਿੰਗ ਨੇ ਵੀ ਪੰਜਾਬ ਵਿੱਚ ਭੁੱਕੀ ਦੇ ਨਸ਼ੇ ਤੇ ਹਮਾਇਤ ਕੀਤੀ ਹੈ।
ਬਿਲਕੁਲ, ਦੇਖੋ ਜਿੱਥੇ ਆਪਾਂ ਨੇ ਗੱਲ ਨਸ਼ੇ ਦੀ ਕੀਤੀ ਹੈ ਨਾ ਪਿਛਲੇ ਵੀਡੀਓ ਦੇ ਵਿੱਚ ਵੀ ਨਸ਼ਾ ਮਸਲੇ ਨੂੰ ਲੈ ਕੇ ਇੱਕ ਚੋਣ ਮੁੱਦਾ ਬਣ ਚੁੱਕਿਆ। ਹੁਣ ਰਾਜਾ ਵੜਿੰਗ ਦਾ ਜਿਹੜਾ ਬਿਆਨ ਹੈ, ਰਾਜਾ ਵੜਿੰਗ ਦੀ ਜਿਹੜੀ ਵੀਡੀਓ ਹੈ, ਉਸਦੇ ਵਿੱਚ ਉਹ ਨਸ਼ੇ ਦੇ ਮਸਲੇ ਦੇ ਉੱਤੇ ਬੋਲ ਰਹੇ, ਇਹ ਬੜਾ ਸੰਵੇਦਨਸ਼ੀਲ ਮੁੱਦਾ ਪੰਜਾਬ ਦਾ, ਇਸ ਤੇ ਉਹਦੇ ਸਿਆਸਤ ਨਾ ਹੋਵੇ, ਕਿਉਂਕਿ ਰਾਜਾ ਵੜਿੰਗ ਨੇ ਜਿਸ ਤਰ੍ਹਾਂ ਇਸ ਮਸਲੇ ਨੂੰ ਗੱਲ ਕਹੀ ਹੈ ਕਿ ਆਪਾਂ ਜਦੋਂ ਚਾਹ ਪੀਂਦੇ ਆ ਨਾ, ਚਾਹ ਦਾ ਵੀ ਇੱਕ ਨਸ਼ਾ ਲੱਗਦਾ, ਆਪਾਂ ਚਾਹ ਨਹੀਂ ਛੱਡ ਸਕਦੇ, ਫਿਰ ਜਿਹੜੇ ਸਮੈਕ ਪੀਂਦੇ ਨੇ, ਚਿੱਟਾ ਪੀਂਦੇ ਨੇ, ਹੋਰ ਨਸ਼ੇ ਕਰਦੇ ਨੇ, ਉਹ ਕਿਵੇਂ ਛੱਡ ਦੇਣਗੇ? ਇਹ ਵੱਡਾ ਸਵਾਲ ਹੈ। ਤਾਂ ਉਹ ਕਹਿੰਦਾ ਅਸੀਂ ਇੱਕ ਜਿਹੜਾ ਭੁੱਕੀ ਖਾਂਦਾ ਸੀ ਬੰਦਾ ਉਹਨੂੰ ਮਿਲੇ ਆ, ਇੱਕ ਜਿਹੜਾ ਚਿੱਟਾ ਪੀਂਦਾ ਸੀ ਉਹਨੂੰ ਮਿਲੇ ਆ, ਜਿਹੜੇ ਗੋਲੀਆਂ ਖਾਂਦੇ ਸੀ ਅਸੀਂ ਉਹਨੂੰ ਮਿਲੇ ਆ, ਬਈ ਉੱਥੇ ਅਸੀਂ ਇਹ ਤੱਤ ਕੱਢਿਆ, ਕਹਿੰਦੇ ਬਈ ਪੰਜਾਬ ਦੇ ਵਿੱਚ ਜੇਕਰ ਜਿਹੜੀ ਭੁੱਕੀ ਹੈ, ਜਿਹੜੇ ਰਵਾਇਤੀ ਨਸ਼ੇ ਸੀ ਪਿਛਲੇ ਸਮੇਂ ਦੇ ਵਿੱਚ, ਜੇਕਰ ਉਹਦੇ ਨਾਲ ਸੇਵਨ ਕਰਦੇ ਆ ਨੌਜਵਾਨ ਜਾਂ ਫਿਰ ਲੋਕ, ਉਹਦੇ ਨਾਲ ਕੋਈ ਮੌਤ ਨਹੀਂ ਹੁੰਦੀ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਚਿੱਟੇ ਦੇ ਨਾਲ ਮੌਤਾਂ ਹੋਈਆਂ ਨੇ। ਹੁਣ ਕਿਤੇ ਨਾ ਕਿਤੇ ਰਾਜਾ ਵੜਿੰਗ ਇਸ ਮਸਲੇ ਨੂੰ ਲੈ ਕੇ ਖੁੱਲ੍ਹੇ ਦਿਲ ਦੇ ਨਾਲ ਕਹਿ ਲਈਏ ਵੀ ਆਵਾਜ਼ ਜ਼ਰੂਰ ਚੱਕ ਰਹੇ ਨੇ। ਪਹਿਲਾਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੀ ਗੱਲ ਕਰ ਲਈਏ, ਹਰਮੀਤ ਸਿੰਘ ਪਠਾਨ ਮਾਜਰਾ ਦੀ ਗੱਲ ਕਰ ਲਈਏ, ਉਹਨਾਂ ਵੀ ਵਿਧਾਨ ਸਭਾ ਦੇ ਵਿੱਚ ਗੱਲ ਚੱਕੀ ਸੀ। ਹੋਰ ਵੀ ਵਿਧਾਇਕ ਨੇ ਜਿਹੜੇ ਵੱਖੋ ਵੱਖ ਪਾਰਟੀਆਂ ਦੇ, ਉਹ ਇਸ ਮਸਲੇ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਚੱਕਦੇ ਨੇ ਵੀ ਇਹ ਰਵਾਇਤੀ ਨਸ਼ੇ ਨੂੰ ਦੀ ਖੁੱਲ੍ਹ ਹੋਣੀ ਚਾਹੀਦੀ ਹੈ ਜੇਕਰ ਪੰਜਾਬ ਦੇ ਵਿੱਚ ਸਿੰਥੈਟਿਕ ਨਸ਼ਾ ਖਤਮ ਕਰਨਾ। ਪਰ ਹੁਣ ਇੱਥੇ ਦੂਜਾ ਸਵਾਲ ਹੁੰਦਾ ਹੈ ਕਿ ਜਿਸ ਤਰ੍ਹਾਂ ਆਪਾਂ ਨੇ ਗੱਲ ਕੀਤੀ ਹੈ ਕਿ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ਾ ਖਤਮ ਕਰਨ ਦੀ ਗੱਲ ਕਹੀ ਸੀ। ਫਿਰ 2022 ਦੇ ਵਿੱਚ ਅਰਵਿੰਦ ਕੇਜਰੀਵਾਲ ਨੇ, ਮੁੱਖ ਮੰਤਰੀ bhagwant mann ਨੇ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ। ਕੀ ਹੁਣ 2027 ਦੇ ਵਿੱਚ ਪੰਜਾਬ ਕਾਂਗਰਸ ਇਹ ਵਾਅਦਾ ਕਰਨ ਜਾ ਰਹੀ ਹੈ ਕਿ ਅਸੀਂ ਭੁੱਕੀ ਪੰਜਾਬ ਦੇ ਵਿੱਚ ਉਸ ਨੂੰ ਖੁੱਲ੍ਹ ਦੇਵਾਂਗੇ, ਉਹਦੀ ਵਕਾਲਤ ਕਰਾਂਗੇ? ਕੀ ਇਹ ਚੋਣ ਮੁੱਦਾ ਹੁਣ 2027 ਦੇ ਵਿੱਚ ਆਵੇਗਾ? ਕਿਉਂਕਿ ਅੱਜ ਪੰਜਾਬ ਦੇ ਵਿੱਚ ਹੋਰ ਅਨੇਕਾਂ ਮੁੱਦੇ ਨੇ, ਕਿਸਾਨੀ ਦੇ ਮੁੱਦੇ ਨੇ, ਲੋਕ ਪੱਖੀ ਮੁੱਦੇ ਨੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੇ, ਹੋਰ ਬਥੇਰੇ ਮੁੱਦੇ ਨੇ, ਪਰ ਉਹਨਾਂ ਦੇ ਵਿੱਚ ਸਭ ਤੋਂ ਅਹਿਮ ਮੁੱਦਾ ਇਹ ਅੱਜ ਪੰਜਾਬ ਦੀ ਨੌਜਵਾਨੀ ਬਚਾਉਣ ਦੇ ਲਈ ਜਿੱਥੇ ਪ੍ਰਵਾਸ ਬਾਹਰ ਨੂੰ ਜਾ ਰਿਹਾ, ਉੱਥੇ ਪੰਜਾਬ ਦੇ ਵਿੱਚ ਵੀ ਨੌਜਵਾਨੀ ਦਾ ਜਿਹੜਾ ਨਸ਼ੇ ਦੇ ਨਾਲ ਕਤਲ ਹੋ ਰਿਹਾ, ਜਾਂ ਕਹਿ ਲਈਏ ਆਪਾਂ ਕਤਲ ਹੀ ਕਹਾਂਗੇ, ਜਿਹੜਾ ਲਗਾ ਰਹੇ ਨੇ ਉਹ ਕਤਲ ਹੀ ਕਰ ਰਹੇ ਨੇ ਪੰਜਾਬ ਦੇ ਨੌਜਵਾਨਾਂ ਦਾ। ਵੀ ਜਿੱਥੇ ਉਸ ਦੇ ਬਾਬਤ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਮੌਤ ਜਿਹੜੀ ਹੋਈ ਹੈ, ਜਿਹੜੇ ਪਰਿਵਾਰਾਂ ਦੇ ਵਿੱਚ ਹੋਈ ਹੈ, ਜਿਹੜੇ ਰਿਸ਼ਤੇਦਾਰਾਂ ਦੇ ਵਿੱਚ ਨਸ਼ੇ ਦੀ ਮੌਤ ਨਾਲ ਮੌਤ ਹੋਈ ਹੈ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਨਸ਼ੇ ਦੀ ਕੀ ਭੂਮਿਕਾ ਹੋ ਚੁੱਕੀ ਹੈ, ਪੰਜਾਬ ਦੇ ਵਿੱਚ ਕਿੰਨਾ ਨਸ਼ਾ ਵੱਧ ਚੁੱਕਿਆ ਹੈ। ਜਿਨ੍ਹਾਂ ਦੇ ਹੱਸਦੇ ਵਸਦੇ ਪਰਿਵਾਰ ਜਾਂ ਫਿਰ ਕਹਿ ਲਈਏ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਸੀ, ਜਾਂ ਫਿਰ ਕਹਿ ਲਈਏ ਆਪਾਂ ਜਿਹੜੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਪਰਿਵਾਰ ਸੀ ਜਿਹੜੇ, ਉਹ ਉੱਜੜ ਗਏ ਨੇ ਨਸ਼ੇ ਦੇ ਕਰਕੇ। 17 ਸਾਲਾਂ ਦੇ ਜਾਂ ਫਿਰ 27 ਸਾਲਾਂ ਦੇ, 20 ਸਾਲਾਂ ਦੇ ਨੌਜਵਾਨ ਮੁੰਡੇ ਨਸ਼ੇ ਦੇ ਕਰਕੇ, ਇੱਥੋਂ ਤੱਕ ਕਿ ਔਰਤਾਂ ਵੀ ਇਸ ਦੇ ਵਿੱਚ ਗਲਤਾਨ ਹੋ ਚੁੱਕੀਆਂ ਨੇ। ਹੁਣ ਕੀ ਰਾਜਾ ਵੜਿੰਗ ਹੋਰਾਂ ਦਾ ਜਿਹੜਾ ਬਿਆਨ ਸੀ ਕਿ ਇਸ ਨੂੰ ਅਸੀਂ 2027 ਦੀਆਂ ਚੋਣ ਪ੍ਰਚਾਰਾਂ ਦੇ ਵਿੱਚ ਜਾਂ ਫਿਰ ਚੋਣ ਮੈਨੀਫੈਸਟੋ ਦੇ ਵਿੱਚ ਦੇਖਣ ਨੂੰ ਕਾਂਗਰਸ ਦੇ ਵੱਲੋਂ ਮਿਲੇਗਾ? ਕੀ ਕਾਂਗਰਸ ਹੁਣ ਇਹ ਪੈਂਤੜਾ ਖੇਡੇਗੀ? ਕਿਉਂਕਿ ਪੰਜਾਬ ਦੇ ਵਿੱਚ ਹੁਣ 2027 ਤੋਂ ਪਹਿਲਾਂ ਹੋਰ ਅਨੇਕਾਂ ਤਰ੍ਹਾਂ ਦੇ ਪੈਂਤੜੇ ਖੇਲੇ ਜਾਣੇ। ਹੋ ਸਕਦਾ ਤਾਂ ਕੁਝ ਪਾਰਟੀਆਂ ਪੰਜਾਬ ਦੇ ਕਰਜ਼ੇ ਨੂੰ ਲੈ ਕੇ, ਪੰਜਾਬ ਦੇ ਕਰਜ਼ੇ ਦੀ ਮਾਫੀ ਨੂੰ ਲੈ ਕੇ ਵੀ ਇਸ ਮਸਲੇ ਦੇ ਉੱਤੇ ਪੱਤਾ ਖੇਡ ਸਕਦੀਆਂ ਨੇ। ਪੰਜਾਬ ਦੇ ਵਿੱਚ ਕੁਝ ਵੀ ਹੋਊਗਾ, ਬਹੁਤ ਵੱਡੇ ਵਾਅਦੇ ਹੋਣਗੇ। 27 ਦੇ ਵਿੱਚ ਬਹੁਤ ਵੱਡੀ ਟੱਕਰ ਜਿਹੜੀ ਪੰਜਾਬ ਦੇ ਵਿੱਚ ਬਣਦੀ ਦਿਖਾਈ ਦੇ ਰਹੀ ਹੈ, ਉਹਦੇ ਬਾਬਤ ਹੀ ਅੱਜ ਤੋਂ ਜਿਹੜੀ ਤਿਆਰੀ ਹੈ ਜ਼ਮੀਨੀ ਪੱਧਰ ਤੇ, ਉਹ ਭਾਵੇਂ ਆਮ ਆਦਮੀ ਪਾਰਟੀ ਦੀ ਗੱਲ ਹੋਵੇ, ਅਕਾਲੀ ਦਲ ਦੀ ਗੱਲ ਹੋਵੇ, ਇਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕਿ ਭੁੱਕੀ ਫੀਮ ਵਾਲਾ, ਭੁੱਕੀ ਵਾਲਾ ਬਿਆਨ ਜਿਹੜਾ ਉਹਨਾਂ ਦਿੱਤਾ ਗਿਆ ਸੀ, ਭੁੱਕੀ ਜਿਹੜੀ ਆ ਉਹ ਖੇਤੀ ਪੰਜਾਬ ਦੇ ਵਿੱਚ ਹੋਵੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਡਾਕਟਰ ਧਰਮਵੀਰ ਗਾਂਧੀ ਹੋਰੀ ਇਸ ਦੀ ਸਮਰਥਨ ਕਰਦੇ ਸੀ ਇਸ ਨੂੰ ਲੈ ਕੇ ਵੀ ਇਹ ਹੋਣੀ ਚਾਹੀਦੀ ਹੈ, ਪੰਜਾਬ ਦਾ ਜਿਹੜਾ ਕਰਜ਼ਾ ਉਹ ਵੀ ਮਾਫ ਹੋ ਸਕਦਾ ਇਸ ਦੇ ਨਾਲ, ਭੁੱਕੀ ਤੇ ਫੀਮ ਦੀ ਜੇਕਰ ਖੇਤੀ ਹੁੰਦੀ ਹੈ ਪੰਜਾਬ ਦੇ ਵਿੱਚ। ਇਹ ਦੇਖਣਾ ਬੇਹੱਦ ਖਾਸ ਹੋਵੇਗਾ ਕਿ ਪੰਜਾਬ ਦੇ ਵਿੱਚ ਸਿਰਫ ਠੇਕੇ ਹੀ ਖੋਲ੍ਹੇ ਜਾਣਗੇ, ਕੀ ਸਰਕਾਰ ਜਿਹੜੀ ਕਾਂਗਰਸ ਦੀ ਆਵੇ ਕੋਈ ਇਹੋ ਜਿਹਾ ਵਾਅਦਾ ਕਰੇਗੀ 27 ਦੇ ਵਿੱਚ, ਭਾਵੇਂ ਕਾਂਗਰਸ ਹੋਵੇ, ਅਕਾਲੀ ਦਲ ਦੀ ਗੱਲ ਹੋਵੇ ਜਾਂ ਫਿਰ ਆਮ ਆਦਮੀ ਪਾਰਟੀ ਦੀ ਗੱਲ ਹੋਵੇ, ਕੀ ਉਹ ਕੋਈ ਵਾਅਦਾ ਕਰਨਗੇ ਕਿ ਅਸੀਂ 2027 ਦੇ ਵਿੱਚ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਪੰਜਾਬ ਦੇ ਵਿੱਚ ਭੁੱਕੀ ਦੇ ਠੇਕੇ ਖੋਲ੍ਹ ਦਿਆਂਗੇ ਕਿ ਤਾਂ ਕਿ ਜਿਹੜੀ ਸਿੰਥੈਟਿਕ ਨਸ਼ੇ ਨੇ ਜਿਹੜੇ ਉਹ ਖਤਮ ਹੋ ਜਾਣਗੇ? ਕਿਉਂਕਿ ਜਿਸ ਤਰ੍ਹਾਂ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਜਾਂ ਫਿਰ ਹੋਰ ਵੀ ਕੁਝ ਪਾਰਟੀ ਦੇ ਲੀਡਰਾਂ ਦੇ ਵੱਲੋਂ ਜਿਹੜੀਆਂ ਮੁੱਦੇ ਚੱਕੇ ਜਾ ਰਹੇ ਨੇ ਕਿਤੇ ਨਾ ਕਿਤੇ, ਕਿਉਂਕਿ ਹਰ ਵਾਰੀ ਨਵੇਂ ਤੇ ਨਵੇਂ ਮੁੱਦਾ ਆਉਂਦਾ ਪੰਜਾਬ ਦੇ ਵਿੱਚ ਜਦੋਂ ਚੋਣ ਹੁੰਦੀ ਹੈ, ਜਦੋਂ ਪੰਜਾਬ ਦੀ ਸਰਕਾਰਾਂ ਬਣਦੀਆਂ ਨੇ। ਇਸੇ ਮੁੱਦੇ ਦੇ ਉੱਤੇ ਆਧਾਰ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਕਰਜ਼ਾ ਮਾਫੀ ਕਰਕੇ, ਭਾਵੇਂ ਸਾਰਾ ਕਰਜ਼ਾ ਨਹੀਂ ਮਾਫ ਹੋਇਆ ਸੀ ਕਿਸੇ ਦਾ, ਉਸ ਦੇ ਕਰਕੇ ਸਰਕਾਰ ਬਣਾ ਗਏ ਸੀ। ਹੁਣ ਵਾਲੇ ਬਿਜਲੀ ਫ੍ਰੀ ਦੀ ਗੱਲ ਕਰਕੇ ਗਰੰਟੀਆਂ ਦੇ ਕੇ ਜਾਂ ਫਿਰ ਕੁਝ ਹੋਰ ਗੱਲਾਂ ਸੀ, ਜਿਹੜਾ ਔਰਤਾਂ ਨੂੰ 1000 ਰੁਪਏ ਵਾਲੀ ਗੱਲ ਸੀ, ਬੇਅਦਬੀ ਦੇ ਮਸਲੇ ਨੂੰ ਲੈ ਕੇ ਗੱਲਬਾਤ ਸੀ, ਉਹਨੂੰ ਲੈ ਕੇ ਸਰਕਾਰ ਬਣਾ ਗਏ ਸੀ। ਤੇ ਹੁਣ ਇਸੇ ਤਰ੍ਹਾਂ ਹੁਣ 27 ਦੀ ਵੀ ਜਿਹੜੀ ਹੈ ਜ਼ਮੀਨੀ ਪੱਧਰ ਦੇ ਉੱਤੇ ਵੱਖ-ਵੱਖ ਪਾਰਟੀਆਂ ਦੇ ਲਈ ਜਿਹੜੀ ਤਿਆਰੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਵੇਖਣਾ ਬੇਹੱਦ ਖਾਸ ਇੱਥੇ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਨਸ਼ੇ ਦੇ ਮਸਲੇ ਨੂੰ ਲੈ ਕੇ ਕੀ ਕੁਝ ਕਿਹਾ ਜਾਂਦਾ ਹੈ, ਕੀ ਸੱਚਮੁੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਮਨਸ਼ਾ ਹੈਗੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਵੇ? ਜੇ ਹੈਗੀ ਹੈ ਤਾਂ ਨਸ਼ੇ ਦੀ ਪਰਿਭਾਸ਼ਾ ਕੀ ਹੈ ਆਮ ਆਦਮੀ ਪਾਰਟੀ ਦੇ ਲਈ, ਕਾਂਗਰਸ ਦੇ ਲਈ ਨਸ਼ੇ ਦੀ ਪਰਿਭਾਸ਼ਾ ਕੀ ਹੈ, ਇਹਨਾਂ ਪਾਰਟੀਆਂ ਲਈ ਨਸ਼ੇ ਦੀ ਪਰਿਭਾਸ਼ਾ ਕੀ ਹੈ, ਇਸ ਦੇ ਬਾਬਤ ਗੱਲਬਾਤ ਕਰਦੇ ਰਹਾਂਗੇ। ਜਦੋਂ ਕੋਈ ਹੋਰ ਅਪਡੇਟ ਆਊਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ। ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਨਸ਼ਾ ਪੰਜਾਬ ਦੇ ਭਵਿੱਖ ਦੇ ਲਈ ਇੱਕ ਵੱਡੀ ਚਟਾਨ ਕਹਿ ਲਈਏ, ਵੱਡੇ ਪਹਾੜ ਵਾਂਗ ਆ ਕੇ ਅੱਗੇ ਖੜ ਗਿਆ ਜੀ।
ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ ਤੇ ਕੱਲ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਦੇ ਉੱਤੇ।